ਜਿਹੜੀ ਸਭ ਤੋਂ ਵੱਡੀ ਚੀਜ਼ canada ਨੂੰ ਬੈਕਫਾਇਰ ਕੀਤੀ ਆ, ਜਿਹੜੇ ਉੱਥੋਂ ਦੇ ਜਿਹੜੇ ਦੋ ਮੇਨ ਸ਼ਹਿਰ ਰਹਿ ਗਏ, ਜਿਨ੍ਹਾਂ ਨੂੰ ਦੋ ਵੱਡੀਆਂ ਪਾਕਟਸ ਕਿਹਾ ਜਾਂਦਾ, ਈਸਟ ਕੋਸਟ ਦੇ ਵਿੱਚ ਟੋਰਾਂਟੋ ਤੇ ਵੈਸਟ ਕੋਸਟ ਦੇ ਵਿੱਚ ਵੈਂਕੂਵਰ, ਸਰੀ BC, ਉਸ ਦੇ ਵਿੱਚ ਲੋੜ ਤੋਂ ਜ਼ਿਆਦਾ ਲੋਕ ਇਕੱਠਾ ਹੋਏ ਨੇ।
canada ਦੇ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੁਰੇ ਹੋ ਸਕਦੇ ਨੇ।
ਕੋਵਿਡ ਤੋਂ ਬਾਅਦ canada ਆਪਣੇ ਪੈਰਾਂ ਤੇ ਖੜਾ ਹੀ ਨਹੀਂ ਹੋ ਸਕਿਆ।
ਕੀ canada ਦੇ ਵਿੱਚ ਹੁਣ ਇਮੀਗ੍ਰੇਸ਼ਨ ਬਿਲਕੁਲ ਬੰਦ ਹੋ ਚੁੱਕੀ ਆ?
ਕੁੱਲ ਮਿਲਾ ਕੇ canada ਜਿਹੜਾ ਲੈਂਡ ਆਫ ਇਮੀਗ੍ਰੇਸ਼ਨ ਇਸ ਲਈ ਕਿਹਾ ਜਾਂਦਾ ਵੀ ਉੱਥੇ ਪੂਰੇ ਵਰਲਡ ਤੋਂ ਹੀ ਲੋਕ ਆਏ ਵੇ ਨੇ।
ਅਮਰੀਕਾ canada ਦੇ ਉੱਤੇ ਇੰਨਾ ਵੱਡਾ ਦਬਾਅ ਪਾ ਰਿਹਾ ਕਿ ਆਉਣ ਵਾਲੇ ਸਮੇਂ 'ਚ ਇਹ ਹੋ ਸਕਦਾ ਕਿ canada ਨੂੰ ਅਮਰੀਕਾ ਆਪਣੀ ਸਟੇਟ ਬਣਾ ਲਵੇ।
canada US ਦੇ ਉੱਪਰ ਕਾਫੀ ਰਿਲਾਈ ਕਰਦਾ ਸੀਗਾ। canada ਦੇ ਕੋਲ ਪਰਿਆਪਤ ਉਨੀ ਮਿਲਟਰੀ ਵੀ ਨਹੀਂ ਸੀ, ਨਾ ਹੀ ਇੰਨੀਆਂ ਡਿਫੈਂਸ ਫੋਰਸਿਸ ਉਹਨੇ ਇੰਨੀਆਂ ਤਕੜੀਆਂ ਕੀਤੀਆਂ ਸੀਗੀਆਂ ਵੀ ਕੱਲ੍ਹ ਨੂੰ ਜੇ canada ਦੇ ਉੱਪਰ ਅਟੈਕ ਹੁੰਦਾ ਵਾ, canada ਇਕੱਲਾ ਆਪਣੇ ਦਮ ਤੇ ਆਪਣੇ ਆਪ ਨੂੰ ਬਚਾ ਸਕਦਾ ਜਾਂ ਨਹੀਂ।
canada 'ਚ ਕ੍ਰਾਈਮ ਇੰਨਾ ਜ਼ਿਆਦਾ ਵੱਧ ਗਿਆ ਕਿ ਲੋਕ canada ਜਾਣ ਤੋਂ ਗੁਰੇਜ਼ ਕਰਨ ਲੱਗੇ।
ਜਦੋਂ ਬਹੁਤ ਜ਼ਿਆਦਾ ਨੰਬਰਸ ਦੇ ਵਿੱਚ ਮਾਈਗ੍ਰੇਸ਼ਨ ਹੋਏਗੀ ਤੇ ਉੱਥੇ ਲੋਕਾਂ ਨੂੰ ਜੌਬਸ ਨਹੀਂ ਮਿਲਣਗੀਆਂ, ਰਹਿਣ ਲਈ ਘਰ ਨਹੀਂ ਮਿਲਣਗੇ, ਮਹਿੰਗਾਈ ਇੰਨੀ ਹੋ ਜਾਏਗੀ ਕਿ ਲੋਕਾਂ ਨੂੰ ਦੋ ਟਾਈਮ ਦਾ ਖਾਣਾ ਤੇ ਸਿਰ ਤੇ ਛੱਤ ਦੇ ਲਈ ਵੀ ਸੋਚਣਾ ਪਵੇਗਾ, ਫਿਰ ਉੱਥੇ ਕ੍ਰਾਈਮ ਵੀ ਵਧੇਗਾ।
ਕੀ ਸੱਚਮੁੱਚ canada ਇੰਨਾ ਮਾੜਾ?
canada ਲਈ ਇੱਕ ਵੇਕਅਪ ਕਾਲ ਆ।
ਕੀ ਸੱਚਮੁੱਚ canada ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਨੇ ਕਿ canada ਦੀ ਚਰਚਾ ਅੱਜ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀ ਹੈ?
ਚੰਗੀ ਗੱਲ ਹੈ ਕਿ canada ਨੂੰ ਵੀ ਇੱਕ ਸ਼ੀਸ਼ਾ ਦੇਖਣ ਨੂੰ ਮਿਲਿਆ ਵੀ ਤੁਹਾਡੇ ਕੋਲ ਕੁਛ ਨਹੀਂ, ਤੁਹਾਨੂੰ ਆਪਣਾ ਵੀ ਬਣਾਉਣਾ ਪੈਣਾ ਵਾ।
canada ਦੀ ਅਸਲੀਅਤ ਕੀ ਆ? canada ਮੌਜੂਦਾ ਸਮੇਂ 'ਚ ਕਿਹੜੇ ਦੌਰ 'ਚੋਂ ਲੰਘ ਰਿਹਾ? ਸਾਰੀਆਂ ਗੱਲਾਂ ਬਾਤਾਂ ਜਾਣਦੇ ਆ ਕੈਨੇਡੀਅਨ ਪੱਤਰਕਾਰ ਜਸਪ੍ਰੀਤ ਸਿੰਘ ਪੰਧੇਰ ਦੇ ਕੋਲੋਂ।
ਇਮੀਗ੍ਰੇਸ਼ਨ ਦੇ ਮਾਹਿਰਾਂ ਦਾ ਮੰਨਣਾ ਹੈ ਕਿ ਜੇਕਰ ਇਹ ਕਾਨੂੰਨ ਸੌਖੇ ਨਹੀਂ ਕੀਤੇ ਜਾਂਦੇ ਤਾਂ ਕਈ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ canada ਛੱਡ ਕੇ ਜਾਣਾ ਪੈ ਸਕਦਾ ਹੈ।
ਤੁਸੀਂ ਜਿਹੜੇ ਪਿਛਲੇ ਸਾਲ ਹੰਢਾਏ ਨੇ canada ਦੇ ਵਿੱਚ, ਇਸ ਵੇਲੇ canada ਨੂੰ ਲੈ ਕੇ ਬਹੁਤ ਚਰਚਾਵਾਂ ਪੰਜਾਬ 'ਚ ਵੀ ਹੁੰਦੀਆਂ ਨੇ ਵੀ ਭਾਈ canada ਦੇ ਹਾਲਾਤ ਜਿਹੜੇ ਆ ਹੁਣ ਬਦਲ ਗਏ ਨੇ, canada ਜਿਹੜਾ ਆ ਰਿਸੈਸ਼ਨ ਦਾ ਸਾਹਮਣਾ ਕਰ ਰਿਹਾ, ਉਧਰ ਡੋਨਲਡ ਟਰੰਪ ਦਾ ਜਿਹੜਾ ਆ ਰਵੱਈਆ canada ਨੂੰ ਲੈ ਕੇ ਉਹ ਵੀ ਕੋਈ ਬਹੁਤਾ ਪੋਜ਼ਿਟਿਵ ਨਹੀਂ ਹੈਗਾ। ਮਤਲਬ ਇਹ ਜ਼ਰੂਰ ਦੱਸੋ ਵੀ canada ਕਿਵੇਂ ਬਦਲਿਆ ਇਹਨਾਂ ਸਾਲਾਂ 'ਚ? canada 'ਚ ਜਿਹੜਾ ਵੱਡਾ ਬਦਲਾਅ ਜਿਹੜਾ ਉਹ ਤੁਸੀਂ ਕੀ ਵੇਖਿਆ ਵੀ ਮਤਲਬ ਇਹ ਚਲੋ ਠੀਕ ਹੈ, ਇੱਕ ਰਿਸੈਸ਼ਨ ਤਾਂ ਅੱਡ ਚੀਜ਼ ਆ ਨਾ, ਇਹਦੇ ਨਾਲ ਨਾਲ canada 'ਚ ਕੀ canada ਨੇ ਬਹੁਤੇ ਲੋਕਾਂ ਨੂੰ ਸੱਦ ਲਿਆ? ਕੀ canada ਦੇ ਕੋਲ ਇੰਨੇ ਰਿਸੋਰਸਿਸ ਹੈ ਨਹੀਂ ਸੀਗੇ ਵੀ ਜਿੰਨੇ ਲੋਕਾਂ ਨੂੰ ਉਹਨਾਂ ਨੇ ਬੁਲਾ ਲਿਆ ਉੱਥੇ?
ਨਹੀਂ, ਇਹਦੇ ਵਿੱਚ ਤਾਂ ਕੋਈ ਡਾਊਟ ਨਹੀਂ ਜੀ, canada ਨੇ ਲੋੜ ਤੋਂ ਜ਼ਿਆਦਾ ਉੱਥੇ ਲੋਕਾਂ ਨੂੰ ਬੁਲਾਇਆ, ਉਹਨਾਂ ਦੇ ਲਈ ਰਿਸੋਰਸ ਨਹੀਂ ਸੀਗੇ, ਉਹਨਾਂ ਦੇ ਲਈ ਫੈਸਿਲਿਟੀਆਂ ਨਹੀਂ ਸੀਗੀਆਂ, ਉਹਨਾਂ ਦੇ ਲਈ ਜੌਬਸ ਨਹੀਂ ਸੀਗੀਆਂ। ਤੇ ਉਹ ਦੂਸਰੀ ਜਿਹੜੀ ਸਭ ਤੋਂ ਵੱਡੀ ਚੀਜ਼ canada ਨੂੰ ਬੈਕਫਾਇਰ ਕੀਤੀ ਆ, ਜਿਹੜੇ ਉੱਥੋਂ ਦੇ ਜਿਹੜੇ ਦੋ ਮੇਨ ਸ਼ਹਿਰ ਰਹਿ ਗਏ, ਜਿਨ੍ਹਾਂ ਨੂੰ ਦੋ ਵੱਡੀਆਂ ਪਾਕਟਸ ਕਿਹਾ ਜਾਂਦਾ, ਈਸਟ ਕੋਸਟ ਦੇ ਵਿੱਚ ਟੋਰਾਂਟੋ ਤੇ ਵੈਸਟ ਕੋਸਟ ਦੇ ਵਿੱਚ ਵੈਂਕੂਵਰ, ਸਰੀ BC, ਉਸ ਦੇ ਵਿੱਚ ਲੋੜ ਤੋਂ ਜ਼ਿਆਦਾ ਲੋਕ ਇਕੱਠਾ ਹੋਏ ਨੇ। ਹਾਲਾਂਕਿ ਉਹਨਾਂ ਨੂੰ ਲੋਕਾਂ ਨੂੰ ਖੰਡਾਇਆ ਨਹੀਂ ਗਿਆ ਹੈਗਾ, ਜਿੱਦਾਂ ਉੱਪਰ ਨਾਰਥ ਦੀ ਟੈਰੀਟਰੀਜ਼ ਨੇਗੀਆਂ ਉਹ ਖਾਲੀ ਪਈਆਂ ਸੀ ਜਾਂ ਸੈਂਟਰਲ canada ਖਾਲੀ ਪਿਆ ਸੀਗਾ, ਉਹਨਾਂ ਨੂੰ ਖੰਡਾਇਆ ਨਹੀਂ ਗਿਆ। ਜ਼ਿਆਦਾਤਰ ਜਿਹੜੇ ਲੋਕ ਆ ਗਏ ਉਹੀ ਟੈਰੀਟਰੀਜ਼ ਦੇ ਵਿੱਚ ਇਕੱਠਾ ਹੋਏ। ਉਹ ਟੈਰੀਟਰੀਜ਼ ਦੇ ਵਿੱਚ ਫਿਰ ਹਾਊਸਿੰਗ ਕ੍ਰਾਈਸਿਸ ਵੀ ਹੋਏ, ਜੌਬ ਕ੍ਰਾਈਸਿਸ ਵੀ ਹੋਏ, ਰੈਂਟਲ ਮਾਰਕੀਟ ਵੀ ਬਹੁਤ ਉੱਪਰ ਗਈ, ਕਿਉਂਕਿ ਜਦੋਂ 10 ਬੰਦਿਆਂ ਦੇ ਲਈ ਜਿਹੜੀ ਫੈਸਿਲਿਟੀ ਬਣੀ ਆਗੀ, ਜਾਂ 10 ਬੰਦਿਆਂ ਦੇ ਲਈ ਜਿਹੜੀ ਫੈਸਿਲਿਟੀ ਬਣੀ ਹੈਗੀ, ਉਹਦੇ ਵਿੱਚ ਤੁਸੀਂ 25 ਬੰਦੇ ਇਕੱਠੇ ਕਰੋਗੇ ਤਾਂ ਚੀਜ਼ਾਂ ਕ੍ਰੈਸ਼ ਹੋਣਗੀਆਂ ਹੀ। ਬਾਕੀ canada ਨੂੰ ਐਕਸਟਰਨਲੀ ਵੀ ਕਾਫੀ ਹਿੱਟ ਹੋਇਆ ਵਾ। ਕੋਵਿਡ ਤੋਂ ਬਾਅਦ canada ਆਪਣੇ ਪੈਰਾਂ ਤੇ ਖੜਾ ਹੀ ਨਹੀਂ ਹੋ ਸਕਿਆ ਤੇ ਦੂਸਰੀਆਂ ਜਿਹੜੀਆਂ ਦੋ ਵਰਲਡ ਦੇ ਵਿੱਚ ਮੇਜਰ ਵਾਰਸ ਚੱਲਦੀਆਂ ਸੀਗੀਆਂ, ਉਹਨਾਂ ਨੇ ਵੀ canada ਨੂੰ ਇੰਪੈਕਟ ਕੀਤਾ। ਗਾਜ਼ਾ ਦੇ ਵਿੱਚ ਜਿਹੜੀ ਹਮਾਸ ਤੇ ਚੱਲਦੀ ਸੀਗੀ, ਵਾਰ ਚੱਲਦੀ ਸੀਗੀ, ਇਜ਼ਰਾਈਲ ਤੇ ਹਮਾਸ ਦੀ ਵਾਰ ਚੱਲਦੀ ਸੀ, ਉਹਨੇ ਇੰਪੈਕਟ ਕੀਤਾ।
ਇਜ਼ਰਾਈਲ ਦੀ,
ਫਿਰ ਰਸ਼ੀਆ ਤੇ ਯੂਕਰੇਨ ਦੀ ਜਿਹੜੀ ਵਾਰ ਚੱਲਦੀ ਸੀ, ਉਹਨੇ ਵੀ ਕਾਫੀ ਇੰਪੈਕਟ ਕੀਤਾ। ਤੇ ਉਧਰੋਂ ਟਰੰਪ ਸਾਹਿਬ ਦੇ ਜਿੱਤਣ ਤੋਂ ਬਾਅਦ ਜਿਹੜੇ canada ਦੇ US ਨਾਲ ਸੰਬੰਧ ਸੀਗੇ, ਉਹ ਵੀ ਵਿਗੜੇ ਨੇ। ਐਕਸਟਰਨਲੀ ਤਾਂ canada ਨੂੰ ਇਹ ਇੰਪੈਕਟ ਪਿਆ, ਇੰਟਰਨਲੀ ਲਿਬਰਲ ਪਾਰਟੀ ਦੇ ਜਿਹੜੇ ਪ੍ਰਧਾਨ ਸੀਗੇ ਜਸਟਿਨ ਟਰੂਡੋ ਪ੍ਰਧਾਨ ਮੰਤਰੀ, ਉਹ ਅਸਤੀਫਾ ਦੇ ਗਏ ਇਹਨਾਂ ਚੀਜ਼ਾਂ ਨੂੰ ਹੀ ਦੇਖਦੇ ਹੋਏ, ਕਿਉਂਕਿ ਇੰਟਰਨਲੀ ਜਿਹੜੀ ਇਕਨੋਮੀ ਆ ਉੱਥੋਂ ਦੀ ਕਾਫੀ ਵੀਕ ਹੋ ਚੁੱਕੀ ਸੀਗੀ। ਡਾਲਰ ਦਾ ਪ੍ਰਾਈਸ ਵੀ ਗਿਰਿਆ ਵਾ ਹੁਣ US ਦੇ ਡਾਲਰ ਦੇ ਮੁਕਾਬਲੇ ਕੈਨੇਡੀਅਨ ਡਾਲਰ ਦੇਖ ਲਓ ਉਹ ਕਿੰਨਾ ਥੱਲੇ ਚਲਿਆ ਗਿਆ। ਇੱਥੋਂ ਆਪ ਹੀ ਇੰਪੈਕਟ ਕਰ ਸਕਦੇ ਹੋ ਤੁਸੀਂ, ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਕੈਨੇਡੀਅਨ ਡਾਲਰ ਦੀ ਜਿਹੜੀ ਕੀਮਤ ਆ ਉਹ ਕਿੰਨੀ ਘਟੀ ਆ।
ਅੱਛਾ, ਜਿਹੜਾ USA ਦੇ ਨਾਲ ਹੈ ਨਾ ਸਾਰਾ ਇਹ ਟਕਰਾਅ ਬਣਿਆ ਆ ਹੁਣ, ਮਤਲਬ ਇਹ ਕਿਉਂਕਿ ਇਹ ਜਿਵੇਂ ਹੁਣ ਉਹਨਾਂ ਦਾ ਯੂਕਰੇਨ ਦੇ ਰਾਸ਼ਟਰਪਤੀ ਨਾਲ ਡੋਨਲਡ ਟਰੰਪ ਦਾ ਜਿਹੜਾ ਵੀਡੀਓ ਉਹ ਸਾਰਿਆਂ ਨੇ ਦੇਖਿਆ ਹੀ ਆ।
ਜੀ।
ਉਸ ਤੋਂ ਬਾਅਦ ਜਿਹੜਾ ਆ canada ਦੇ ਪ੍ਰਧਾਨ ਮੰਤਰੀ ਦਾ ਬਿਆਨ ਯੂਕਰੇਨ ਦੇ ਹੱਕ ਦੇ ਵਿੱਚ ਆ ਜਾਂਦਾ। ਮਤਲਬ ਇਹ ਜਿਹੜੀ USA ਦੇ ਨਾਲ ਜਿਹੜਾ ਇਹ ਟਕਰਾਅ, ਇਹਦੇ ਵਿੱਚ canada ਨੂੰ ਵੱਧ ਨੁਕਸਾਨ ਆ ਜਾਂ USA ਨੂੰ ਕੋਈ ਅਸਰ ਹੋਊਗਾ ਇਹਦੇ ਨਾਲ?
ਦੇਖੋ, ਪਰ ਮੈਂ ਇੱਕ ਗੱਲ ਸਮਝਦਾ, ਦੇਖੋ ਨੁਕਸਾਨ ਆ ਜਿਹੜਾ ਜਾਂ ਫਾਇਦਾ ਵਾ, ਇਹ ਤਾਂ ਸਮਾਂ ਦੱਸ ਸਕਦਾ ਵੀ ਕਿਹਦਾ ਨੁਕਸਾਨ ਤੇ ਕਿਹਦਾ ਫਾਇਦਾ ਹੋਇਆ।
ਹਾਂ
ਬਟ canada ਲਈ ਇੱਕ ਵੇਕਅਪ ਕਾਲ ਆ। ਚੰਗੀ ਗੱਲ ਆ ਕਿ canada ਨੂੰ ਵੀ ਇੱਕ ਸ਼ੀਸ਼ਾ ਦੇਖਣ ਨੂੰ ਮਿਲਿਆ ਵੀ ਤੁਹਾਡੇ ਕੋਲ ਕੁਛ ਨਹੀਂ, ਤੁਹਾਨੂੰ ਆਪਣਾ ਵੀ ਬਣਾਉਣਾ ਪੈਣਾ ਵਾ, ਕਿਉਂਕਿ canada US ਦੇ ਉੱਪਰ ਕਾਫੀ ਰਿਲਾਈ ਕਰਦਾ ਸੀਗਾ। canada ਦੇ ਕੋਲ ਪਰਿਆਪਤ ਉਨੀ ਮਿਲਟਰੀ ਵੀ ਨਹੀਂ ਸੀ, ਨਾ ਹੀ ਇੰਨੀਆਂ ਡਿਫੈਂਸ ਫੋਰਸਿਸ ਉਹਨੇ ਇੰਨੀਆਂ ਤਕੜੀਆਂ ਕੀਤੀਆਂ ਸੀਗੀਆਂ ਵੀ ਕੱਲ੍ਹ ਨੂੰ ਜੇ canada ਦੇ ਉੱਪਰ ਅਟੈਕ ਹੁੰਦਾ ਵਾ, canada ਇਕੱਲਾ ਆਪਣੇ ਦਮ ਤੇ ਆਪਣੇ ਆਪ ਨੂੰ ਬਚਾ ਸਕਦਾ ਜਾਂ ਨਹੀਂ।
ਹੂੰ
ਦੂਸਰੀ ਗੱਲ, canada ਦੇ ਕੋਲ ਰਾਅ ਮਟੀਰੀਅਲ ਬਹੁਤ ਜ਼ਿਆਦਾ ਸੀ, ਪਰ ਇਹਨਾਂ ਨੇ ਉਹ ਰਾਅ ਮਟੀਰੀਅਲ ਨੂੰ ਪੋਲਿਸ਼ ਕਰਨ ਦੇ ਲਈ ਜਾਂ ਰਾਅ ਮਟੀਰੀਅਲ ਨੂੰ ਫਿਨਿਸ਼ ਗੁੱਡ ਦੇ ਵਿੱਚ ਬਣਾਉਣ ਦੇ ਲਈ ਨਾ ਹੀ ਤਾਂ ਪਰਿਆਪਤ ਉੱਥੇ ਫੈਕਟਰੀਜ਼ ਲਗਾਈਆਂ ਸੀਗੀਆਂ, ਨਾ ਹੀ ਪਰਿਆਪਤ ਮਿਲ ਲਗਾਈਆਂ ਸੀਗੀਆਂ, ਨਾ ਹੀ ਰਿਫਾਈਨਰੀ ਲਗਾਈਆਂ ਸੀ। ਹੁਣ ਅਲਬਰਟਾ ਦੇ ਵਿੱਚ ਇੱਕ ਇੰਨਾ ਵੱਡੇ ਆਇਲ ਦਾ ਉਤਪਾਦਨ ਆ, ਪਰ ਉਹ ਸਾਰਾ ਆਇਲ US ਨੂੰ ਭੇਜਦੇ ਸੀਗੇ।
ਹਾਂ
US ਅੱਗਿਓਂ ਰਿਫਾਈਨ ਕਰਕੇ ਉਹਨੂੰ ਕਰੂਡ ਆਇਲ ਬਣਾ ਕੇ, ਕੱਚਾ ਤੇਲ ਬਣਾ ਕੇ ਫਿਰ ਉਹ ਦੁਬਾਰਾ canada ਨੂੰ ਆਉਂਦਾ ਸੀਗਾ। ਜੇ ਉਹ canada ਦੇ ਵਿੱਚ ਹੀ ਰਿਫਾਈਨਰੀ ਲੱਗੀ ਹੁੰਦੀ ਤਾਂ ਕੈਨੇਡੀਅਨ ਆਇਲ ਆ ਜਿਹੜਾ ਉਹ ਬਹੁਤ ਸਸਤਾ ਹੋ ਸਕਦਾ ਸੀ। ਹੁਣ canada ਦੇ ਵਿੱਚ 80% ਤੋਂ ਜ਼ਿਆਦਾ ਜਿਹੜੀ ਲੈਂਡ ਆ ਉਹ ਫੋਰੈਸਟ ਆ, ਜੰਗਲ ਆ, ਤੇ ਉਹਦੇ ਵਿੱਚ ਕਿੰਨੀ ਜ਼ਿਆਦਾ ਲੱਕੜ ਆ, ਪਰ ਉਹ ਲੱਕੜ ਦੇ ਵਿੱਚ ਉਹਨਾਂ ਕੋਲ ਪਰਿਆਪਤ ਮਿਲਸ ਨਹੀਂ ਸੀਗੀਆਂ ਜਿੱਥੇ ਉਹ ਲੱਕੜ ਨੂੰ ਪੋਲਿਸ਼ ਕਰਕੇ ਉਹਨੂੰ ਡਿਜ਼ਾਈਨ ਕਰਕੇ ਫਰਨੀਚਰ ਦੇ ਲਈ ਵਰਤ ਸਕਣ, ਤੇ ਪਰ ਉਹ ਜ਼ਿਆਦਾ ਭੇਜ ਦਿੰਦੇ ਸੀਗੇ US ਨੂੰ।
ਹੂੰ
ਫਿਰ US ਦੇ ਵਿੱਚੋਂ ਉਹ ਸਾਫ਼ ਹੋ ਕੇ ਲੱਕੜ ਬਣ ਕੇ ਲੱਕੜ ਫੇਰ ਆਉਂਦੀ ਹੁੰਦੀ ਸੀ। ਤਾਂ ਹੀ ਕਰਕੇ ਉੱਥੇ canada ਦੇ ਵਿੱਚ ਘਰ ਮਹਿੰਗੇ ਸੀਗੇ, ਕਿਉਂਕਿ ਜਿਹੜੀ ਲੱਕੜ ਆ ਉਹ ਇੰਪੋਰਟ ਹੁੰਦੀ ਸੀ, ਆਪਦੀ ਲੱਕੜ ਉਹ ਘੱਟ ਬਣਾਉਂਦੇ ਸੀਗੇ।
ਹੂੰ
ਇਸ ਕਰਕੇ canada ਦੇ ਲਈ ਇਹ ਵੇਕਅਪ ਕਾਲ ਆ। canada ਇਹ ਤੋਂ ਸਿੱਖ ਸਕਦਾ ਵਾ ਇਹਨਾਂ ਧਮਕੀਆਂ ਤੋਂ ਵੀ ਸਾਨੂੰ ਆਪਣੀਆਂ ਚੀਜ਼ਾਂ ਆਪ ਬਣਾਉਣ ਦੀ ਲੋੜ ਪਊਗੀ। ਪਰ ਇਹ ਚੰਗੇ ਸੰਕੇਤ ਨੇ canada ਦੇ ਲਈ ਵੀ, ਪਰ ਜੋ ਹੋਇਆ ਪੋਲੀਟੀਕਲੀ ਇਹ ਬਹੁਤ ਗਲਤ ਆ।
ਹੂੰ ਜਿਹੜੀਆਂ ਇਹ ਖਬਰਾਂ ਵੀ ਆਉਂਦੀਆਂ ਨੇ ਵੀ ਪਿਛਲੇ ਸਾਲਾਂ 'ਚ canada 'ਚ ਕ੍ਰਾਈਮ ਵੀ ਵੱਧ ਗਿਆ ਹਨਾ, ਉੱਥੇ ਜਿਹੜੀ ਫਿਰੌਤੀ ਮੰਗਣ ਦਾ ਜਿਹੜਾ ਰੁਝਾਨ ਆ ਉਹ ਵੀ ਵੱਧ ਗਿਆ, ਇਹਨੂੰ ਲੈ ਕੇ ਮਤਲਬ ਤੁਸੀਂ ਪਿਛਲੇ ਸਮੇਂ ਜਿਹੜੀ ਕਵਰੇਜ ਕੀਤੀ ਆ ਤਾਂ ਤੁਹਾਨੂੰ ਇਹਦੇ ਨਾਲ ਜੁੜੀਆਂ ਕਿੰਨੀਆਂ ਕੁ ਖਬਰਾਂ ਜਿਹੜੀਆਂ ਨੇ ਆਉਂਦੀਆਂ ਰਹੀਆਂ ਨੇ, ਮਤਲਬ ਵੀ ਵਾਕਿਆ ਦੇ ਵਿੱਚ ਇਹ ਚੀਜ਼ ਜਿਹੜੀ ਆ ਵਧੀ ਆ?
ਹਾਂਜੀ, ਵਧੀਆ। ਦੇਖੋ, ਜਿੱਥੇ ਪਾਪੂਲੇਸ਼ਨ ਵੱਧਦੀ ਆ ਉੱਥੇ ਕ੍ਰਾਈਮ ਵੀ ਵੱਧਦਾ, ਤੇ ਕ੍ਰਾਈਮ ਹਮੇਸ਼ਾ ਉੱਥੇ ਵੱਧਦਾ ਵਾ ਜਿੱਥੇ ਜ਼ਿਆਦਾ ਸਮੱਸਿਆਵਾਂ ਪੈਦਾ ਹੋਣ। ਜਿਵੇਂ ਹੁਣ ਯੂਰਪ ਦੀਆਂ ਕੰਟਰੀਜ਼ ਦੇਖ ਲਓ, ਫਿਨਲੈਂਡ ਦੇਖ ਲਓ, ਡੈਨਮਾਰਕ ਦੇਖ ਲਓ, ਨਾਰਵੇ ਦੇਖ ਲਓ, ਉੱਥੇ ਆਪਾਂ ਕ੍ਰਾਈਮ ਦੀਆਂ ਖਬਰਾਂ ਬਹੁਤ ਘੱਟ ਸੁਣਦੇ ਹਾਂ ਕਿਉਂਕਿ ਉੱਥੇ ਉਹ ਪ੍ਰੋਸਪਰਸ ਕੰਟਰੀ ਨੇ, ਫਲਰਿਸ਼ ਕਰ ਰਹੀਆਂ ਨੇਗੀਆਂ, ਹਨਾ। ਤੇ ਜਿਹੜੀ ਕੰਟਰੀਜ਼ ਦੇ ਵਿੱਚ ਜਾ ਕੇ ਸਮੱਸਿਆਵਾਂ ਹੋਣਗੀਆਂ, ਜਿੱਥੇ ਜੌਬਸ ਨਹੀਂ ਮਿਲਣਗੀਆਂ ਲੋਕਾਂ ਨੂੰ, ਅਨਇੰਪਲੋਇਮੈਂਟ ਹੋਵੇਗੀ, ਡਰੱਗ ਦਾ ਇਸ਼ੂ ਹੋਏਗਾ, ਉੱਥੇ ਜ਼ਿਆਦਾ ਕ੍ਰਾਈਮ ਵੀ ਵਧੇਗਾ। ਹੁਣ ਦੇਖੋ, ਜਿਵੇਂ ਤੁਸੀਂ ਆਪ ਕਿਹਾ ਵੀ ਟੋਰਾਂਟੋ ਦਾ ਏਰੀਆ ਜਾਂ ਉਹ ਜਿਹੜਾ ਵੈਂਕੂਵਰ ਦਾ ਏਰੀਆ ਸੀਗਾ, ਉੱਥੇ ਬਹੁਤ ਜ਼ਿਆਦਾ ਇਮੀਗ੍ਰੇਸ਼ਨ ਕੀਤੀ ਗਈ, ਹੈ ਨਾ। ਜਦੋਂ ਬਹੁਤ ਜ਼ਿਆਦਾ ਨੰਬਰਸ ਦੇ ਵਿੱਚ ਮਾਈਗ੍ਰੇਸ਼ਨ ਹੋਏਗੀ ਤੇ ਉੱਥੇ ਲੋਕਾਂ ਨੂੰ ਜੌਬਸ ਨਹੀਂ ਮਿਲਣਗੀਆਂ, ਰਹਿਣ ਲਈ ਘਰ ਨਹੀਂ ਮਿਲਣਗੇ, ਮਹਿੰਗਾਈ ਇੰਨੀ ਹੋ ਜਾਏਗੀ ਕਿ ਲੋਕਾਂ ਨੂੰ ਦੋ ਟਾਈਮ ਦਾ ਖਾਣਾ ਤੇ ਸਿਰ ਤੇ ਛੱਤ ਦੇ ਲਈ ਵੀ ਸੋਚਣਾ ਪਵੇਗਾ, ਫਿਰ ਉੱਥੇ ਕ੍ਰਾਈਮ ਵੀ ਵਧੇਗਾ। ਫਿਰੌਤੀ ਦੀ ਜਿੱਥੇ ਆਪਾਂ ਗੱਲ ਕਰਦੇ ਹਾਂ ਤਾਂ ਪਿਛਲੇ 2 ਕੁ ਸਾਲਾਂ ਦੇ ਵਿੱਚ ਘੱਟੋ ਘੱਟ ਨਹੀਂ ਤਾਂ ਮੈਂ 13 ਤੋਂ 15 ਕੇਸਿਸ ਇਹੋ ਜਿਹੇ ਕੀਤੇ ਸੀਗੇ ਜਿਹੜੇ ਇੰਡੀਅਨ ਬਿਜ਼ਨਸਮੈਨ ਸੀਗੇ, ਉਹਨਾਂ ਦੇ ਵਿੱਚ ਬਹੁਤ ਸੰਖਿਅਕ ਪੰਜਾਬੀ ਵੀ ਸੀਗੇ, ਜਿਨ੍ਹਾਂ ਨੂੰ ਫਿਰੌਤੀ ਦੀਆਂ ਕਾਲਸ ਆਉਂਦੀਆਂ ਸੀ, ਜਿਨ੍ਹਾਂ ਦੇ ਰੈਸਟੋਰੈਂਟ ਦੇ ਉੱਪਰ ਫਾਇਰਿੰਗ ਹੋਈ, ਕਾਰ ਡੀਲਰਸ਼ਿਪਸ ਦੇ ਉੱਪਰ ਫਾਇਰਿੰਗ ਹੋਈ, ਟਾਇਰ ਡੀਲਰਸ਼ਿਪਸ ਦੇ ਉੱਪਰ ਫਾਇਰਿੰਗ ਹੋਈ, ਟਾਇਰਾਂ ਦਾ ਬਿਜ਼ਨਸ ਸੀ ਉਹਨਾਂ ਦੇ ਉੱਪਰ ਫਾਇਰਿੰਗ ਹੋਈ, ਲੋਕਾਂ ਦੇ ਘਰਾਂ ਤੇ ਵੀ ਫਾਇਰਿੰਗ ਹੋਈਆਂ ਨੇ।
ਇਹਨਾਂ ਨੂੰ ਕਿਸੇ ਨੂੰ ਕੋਈ ਸੋਲਵ ਹੋਣ ਤੋਂ ਪਤਾ ਲੱਗਦਾ ਵੀ ਇਹ ਲੋਕ ਕੌਣ ਨੇ ਇਹਦੇ ਪਿੱਛੇ ਜਿਹੜੇ ਇਹ ਸਾਰਾ ਕੁਝ ਕਰਦੇ ਨੇ?
ਦੇਖੋ, ਓਨੈਸਟਲੀ ਮੈਂ ਤੁਹਾਨੂੰ ਦੱਸਾਂ, ਇਹ ਜਿਹੜੇ ਲੋਕ ਸੀਗੇ ਇਹ ਸਾਰੇ ਜ਼ਿਆਦਾਤਰ ਇੰਡੀਅਨ ਡਿਸੈਂਟ ਦੇ ਲੋਕ ਸੀਗੇ, ਮਤਲਬ ਭਾਰਤੀ ਪਿਛੋਕੜ ਦੇ ਲੋਕ ਸੀ। ਕੋਈ ਗਏ ਤਾਂ ਉਹ ਇੰਡੀਆ ਤੋਂ ਹੀ ਹੋਏ ਸੀਗੇ, ਪਰ ਉਹ ਇੱਕ ਆਰਗੇਨਾਈਜ਼ਡ ਗੈਂਗ ਦਾ ਹਿੱਸਾ ਸੀਗੇ ਤੇ ਉਹਨਾਂ ਵੱਲੋਂ ਇਹ ਕਰਵਾਇਆ ਜਾ ਰਿਹਾ ਸੀਗਾ। RCMP ਨੇ ਜਦੋਂ ਆਪਣੀ ਰਿਪੋਰਟ ਨਸ਼ਰ ਕੀਤੀ ਸੀਗੀ ਇਸ ਮੁੱਦੇ ਦੇ ਉੱਪਰ, ਉਹਨਾਂ ਨੇ ਲਾਰੈਂਸ ਬਿਸ਼ਨੋਈ ਗੈਂਗ ਦਾ ਨਾਮ ਲਿਆ ਸੀ ਵੀ ਇਹਦਾ ਲਾਰੈਂਸ ਬਿਸ਼ਨੋਈ ਗੈਂਗ ਦਾ ਇਹਦੇ ਉੱਪਰ ਹੱਥ ਹੋ ਸਕਦਾ, ਪਰ ਉਹਨਾਂ ਨੇ ਐਂਗਲ ਹੋਰ ਦਿੱਤਾ ਸੀਗਾ। ਜਿਹੜੀਆਂ ਫਿਰੌਤੀਆਂ ਨੇ, ਉਹਨਾਂ ਨੇ ਕਿਹਾ ਸੀ ਕਿ ਇਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਸਿੱਖ ਬਿਜ਼ਨਸਮੈਨ ਨੇ, ਯਾਨੀ ਕਿ ਜਿਹੜੇ ਖਾਲਿਸਤਾਨੀ ਸੋਚ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਉੱਪਰ ਅਟੈਕ ਕੀਤਾ ਗਿਆ। ਹਾਲਾਂਕਿ ਉਹਨਾਂ ਦੇ ਉੱਪਰ ਵੀ ਕੀਤਾ ਗਿਆ, ਮੈਂ ਤੋਂ ਮਨਫੀ ਨਹੀਂ ਹੁੰਦਾ, ਪਰ ਜਿਹੜੇ ਆਮ ਜਿਹੜੇ ਦੂਸਰੇ ਬਿਜ਼ਨਸਮੈਨ ਸੀ, ਜਿਨ੍ਹਾਂ ਦਾ ਕੰਮ ਜ਼ਿਆਦਾ ਵਧੀਆ ਚੱਲਦਾ ਸੀ ਜਾਂ ਜਿਨ੍ਹਾਂ ਦੀਆਂ ਟਿਕਟੌਕ ਦੀਆਂ ਵੀਡੀਓਜ਼ ਜ਼ਿਆਦਾ ਵਾਇਰਲ ਹੁੰਦੀਆਂ ਸੀ, ਇੰਸਟਾਗ੍ਰਾਮ ਦੀਆਂ ਵੀਡੀਓਜ਼ ਜ਼ਿਆਦਾ ਵਾਇਰਲ ਹੁੰਦੀਆਂ ਸੀ, ਯਾਨੀ ਕਿ ਜਿਹੜੇ ਲੋਕਾਂ ਦੇ ਅੱਖਾਂ ਦੇ ਵਿੱਚ ਚੜ੍ਹੇ ਹੋਏ ਸੀਗੇ, ਉਹਨਾਂ ਦੇ ਉੱਪਰ ਵੀ ਅਟੈਕ ਹੋਏ ਨੇ।
ਅੱਛਾ, ਜਿਹੜਾ ਇਹ ਦੂਸਰਾ ਇੱਕ ਐਂਗਲ ਆ ਹਨਾ ਵੀ ਆ ਉੱਥੇ ਵੀ ਉੱਧਰ ਜਾ ਕੇ ਵੀ ਖਾਲਿਸਤਾਨ ਵਰਸਸ ਹਿੰਦੂ ਕਮਿਊਨਿਟੀ ਦੇ ਲਾ ਲਓ, ਲੋਕ ਲਾ ਲਓ, ਇਹ ਜਿਹੜਾ ਟਕਰਾਅ ਆ, ਮਤਲਬ ਇਹਨੂੰ ਤੁਹਾਨੂੰ ਕੀ ਲੱਗਦਾ ਵੀ ਇਹਨੂੰ ਉੱਥੇ ਇਹਨੂੰ ਇੰਨੀ ਜ਼ਿਆਦਾ ਹਵਾ ਮਿਲਣ ਦੇ ਪਿੱਛੇ ਵਜ੍ਹਾ ਕੀ ਹੋ ਸਕਦੀ ਆ?
ਦੇਖੋ, ਹਵਾ ਮਿਲਣ ਦੀ ਵਜ੍ਹਾ ਇਹਦੇ ਪਿੱਛੇ ਇਹ ਆ ਕਿ ਦੋਨੇ ਪਾਸੇ ਵਿਨ ਵਿਨ ਸਿਚੁਏਸ਼ਨ ਆ। ਇਹ ਜੇ ਕੈਂਪੇਨ ਚੱਲਦੀ ਆ ਤਾਂ ਦੋਨੇ ਹੀ ਜਿੱਤਦੇ ਆ। ਖਾਲਿਸਤਾਨ ਦੀ ਕੈਂਪੇਨ ਇਸ ਕਰਕੇ ਚੱਲਦੀ ਆ ਉੱਥੇ ਕਿ ਖਾਲਿਸਤਾਨ ਦੇ ਜਿਹੜੇ ਸਮਰਥਕ ਨੇ ਉਹਨਾਂ ਨੂੰ ਵੀ ਮਾਈਲੇਜ ਮਿਲਦੀ ਆ, ਉਹ ਵੀ ਆਪਣੀ ਨਵੀਂ ਪਨੀਰੀ ਤਿਆਰ ਕਰਦੇ ਆ, ਉਹ ਵੀ ਆਪਣੇ ਲੋਕਾਂ ਨੂੰ ਇਹ ਦੱਸਣ ਦੇ ਵਿੱਚ ਕਾਮਯਾਬ ਰਹਿੰਦੇ ਆ ਕਿ ਇੰਡੀਆ ਸਾਡੇ ਨਾਲ ਧੱਕਾ ਕਰਦਾ ਸੀ ਤੇ ਇੰਡੀਆ ਵਿੱਚ ਸਾਡੇ ਨਾਲ ਜ਼ਬਰ ਜ਼ੁਲਮ ਹੋਇਆ ਵਾ। ਖਾਲਿਸਤਾਨ ਦਾ ਤਾਂ ਇਹ ਐਂਗਲ ਆ ਜਾਂਦਾ। ਇੰਡੀਆ ਦੇ ਵਿੱਚ ਇੰਡੀਆ ਜਦੋਂ ਇਹਨੂੰ ਕਾਊਂਟਰ ਕਰਦਾ ਵਾ, ਯਾਨੀ ਕਿ ਇੰਡੀਆ ਮਤਲਬ ਸਟੇਟ ਆਫ ਇੰਡੀਆ ਜਦੋਂ ਇਹਨੂੰ ਕਾਊਂਟਰ ਕਰਦੀ ਆ, ਉਹ ਇਹ ਕਹਿ ਦਿੰਦੀ ਆ ਵੀ ਉੱਥੇ canada ਦੇ ਵਿੱਚ ਇਹੋ ਜਿਹੇ ਲੋਕ ਪਹੁੰਚ ਚੁੱਕੇ ਆ ਜੋ canada ਦੀ ਪ੍ਰਭੂਸੱਤਾ ਦੇ ਲਈ ਖਤਰਨਾਕ ਹੈ, ਤੇ ਬਾਅਦ ਦੇ ਵਿੱਚ ਉਹ ਸਟੇਟ ਆਫ ਇੰਡੀਆ ਦੇ ਜਿਹੜੇ ਕੁਝ ਲੋਕ ਆ ਇੱਕ ਪੋਲੀਟੀਕਲ ਪਾਰਟੀ ਨੂੰ ਜਿਤਾਉਣ ਦੇ ਲਈ ਵੀ ਮਦਦ ਕਰਦੇ ਆਗੇ। ਤੋਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਇਹ ਦੋਨੇ ਪਾਸੇ ਵਿਨ ਵਿਨ ਸਿਚੁਏਸ਼ਨ ਆ। ਖਾਲਿਸਤਾਨ ਦੇ ਲਈ ਨਵੀਂ ਪਨੀਰੀ ਤਿਆਰ ਹੁੰਦੀ ਆ, ਖਾਲਿਸਤਾਨ ਨੂੰ ਆਪਣੇ ਨਵੇਂ ਕਾਰਕੂਨ ਮਿਲਦੇ ਨੇ, ਨਵੇਂ ਰੰਗਰੂਟ ਮਿਲਦੇ ਨੇ, ਤੇ ਇੰਡੀਆ ਦੇ ਲਈ ਇੰਡੀਆ ਜਦੋਂ ਇਹਨੂੰ ਕਾਊਂਟਰ ਕਰਕੇ ਕਹਿ ਦਿੰਦਾ ਵੀ ਸਾਡੀ ਇਹ ਡੈਮੋਕ੍ਰੇਸੀ ਦੇ, ਸਾਡੀ ਸਵਰਨਿਟੀ ਦੇ ਲਈ ਥ੍ਰੈਟ ਆ, ਤਾਂ ਉੱਥੋਂ ਉਹ ਜਿਹੜਾ ਉਹ ਪਾਰਟ ਆ ਉਹਨੂੰ ਉਹ ਵੋਟ ਬੈਂਕ ਦੇ ਵਿੱਚ ਯੂਜ਼ ਕਰਦਾ ਵਾ।
ਇੱਕ ਹੋਰ ਜ਼ਰੂਰ ਦੱਸਿਓ ਵੀ ਆਮ ਤੌਰ ਤੇ ਨਾ ਪੰਜਾਬ 'ਚ ਤਾਂ ਇਹ ਗੱਲ ਹੋ ਜਾਂਦੀ ਹੈ ਵੀ ਭਾਈ canada 'ਚ ਪੰਜਾਬੀ ਬਹੁਤ ਆ, ਵੀ ਪੰਜਾਬੀਆਂ ਦਾ ਉੱਥੇ ਦਬਦਬਾ, ਪਰ ਉੱਥੇ ਹੀ ਇੰਡੀਆ ਦੇ ਵਿੱਚੋਂ ਤਾਂ ਗੁਜਰਾਤੀ ਵੀ, ਹੋਰ ਸਟੇਟਸ ਦੇ ਵਿੱਚੋਂ ਵੀ ਲੋਕ ਬਹੁਤ ਜ਼ਿਆਦਾ ਜਿਹੜੇ canada ਪਹੁੰਚੇ ਹੋਏ ਨੇ, ਉਹਨਾਂ ਦੀ ਗਿਣਤੀ ਕਿੰਨੀ ਕੁ ਆ ਜਾਂ ਪੰਜਾਬੀ ਉਹ ਜ਼ਿਆਦਾ ਨੇ ਉਹਨਾਂ ਦੇ ਮੁਕਾਬਲੇ?
ਨਹੀਂ, ਦੇਖੋ, ਇਹ ਕਹਿਣਾ ਤਾਂ ਗਲਤ ਵੀ ਨਹੀਂ ਹੈ ਤੇ ਸਹੀ ਵੀ ਨਹੀਂ ਹੈ ਕਿ ਪੰਜਾਬੀ ਬਹੁਤ ਜ਼ਿਆਦਾ ਨੇ, ਪਰ ਇਹ ਜਿਹੜੀ ਗੱਲ ਤੁਸੀਂ ਕਿਹਾ ਵੀ ਪੰਜਾਬੀ ਬਹੁਤ ਆ, ਇਹ ਪੰਜਾਬੀ ਮੀਡੀਆ ਵੱਲੋਂ ਜਾਂ ਪੰਜਾਬੀ ਲੋਕਾਂ ਵੱਲੋਂ ਹੀ ਗਲੈਮਰਾਈਜ਼ਡ ਤੇ ਗਲੋਰੀਫਾਈਡ ਕੀਤੀ ਗਈ ਆ। ਹਾਲਾਂਕਿ ਉੱਥੇ ਜਿਹੜੀ ਸਭ ਤੋਂ ਜ਼ਿਆਦਾ ਹੁਣ ਸਟੈਟਿਸਟਿਕ canada ਦੀ ਜਿਹੜੀ ਰਿਪੋਰਟ ਆਈ ਸੀਗੀ ਸਟੈਟ canada ਦੇ ਵਿੱਚ, ਉਹ ਤੋਂ ਜਿਹੜੀ ਸਭ ਤੋਂ ਜ਼ਿਆਦਾ ਬੋਲੀ ਜਾਣ ਵਾਲੀ ਭਾਸ਼ਾ ਸੀਗੀ ਉਹ ਤਾਂ ਮੈਂਡਰਿਨ ਸੀਗੀ।
ਹੂੰ
ਮੈਂਡਰਿਨ ਇੱਕ ਚਾਈਨੀਜ਼ ਭਾਸ਼ਾ ਵਾ, ਉਸ ਤੋਂ ਬਾਅਦ ਪੰਜਾਬੀ ਆਉਂਦੀ ਆ। ਤਾਂ ਇਸ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਸਭ ਤੋਂ ਜਿਹੜੀ ਉੱਥੇ ਜਿਹੜੀ ਉੱਥੋਂ ਕੈਨੇਡੀਅਨ ਜਿਹੜੀ ਨੇਟਿਵ ਕਮਿਊਨਿਟੀ ਆ ਜਾਂ ਜਿਹੜੀ ਵਾਈਟ ਕਮਿਊਨਿਟੀ ਆ, ਉਹ ਤੋਂ ਇਲਾਵਾ ਜਿਹੜੀ ਸਭ ਤੋਂ ਜ਼ਿਆਦਾ ਉੱਥੇ ਬਹੁ ਗਿਣਤੀ ਆ ਉਹ ਚਾਈਨੀਜ਼ ਕਮਿਊਨਿਟੀ ਦੀ ਆ।
ਹੂੰ
ਉਸ ਤੋਂ ਬਾਅਦ ਪੰਜਾਬੀ ਆ ਜਾਂਦੇ ਨੇ ਉਹ। ਪਰ ਤੁਸੀਂ ਆਪ ਰਹਿ ਕੇ ਦੇਖ ਕੇ ਆਏ ਹੋ, ਟੋਰਾਂਟੋ ਦੇ ਵਿੱਚ ਤਾਂ ਮਿਡਲ ਈਸਟ ਕਮਿਊਨਿਟੀ ਤੋਂ ਬਹੁਤ ਨੇਗੇ, ਹਨਾ, ਅਰਬ ਕਮਿਊਨਿਟੀਜ਼ ਤੋਂ ਬਹੁਤ ਲੋਕ ਬਹੁਤ ਆਏ ਹੋਏ ਨੇ, ਫਿਰ ਗੁਜਰਾਤੀ ਕਮਿਊਨਿਟੀ ਤੋਂ ਬਹੁਤ, ਤਮਿਲਸ ਦੀ ਉੱਥੇ ਬਹੁਤ ਵੱਡੀ ਲੋਕਾਂ ਦੇ ਵਿੱਚ ਆਏ ਹੋਏ ਨੇਗੇ, ਤਮਿਲ ਕਮਿਊਨਿਟੀ ਜਿਹੜੇ ਸ਼੍ਰੀਲੰਕਾ ਤੋਂ ਆਏ ਨੇ ਲੋਕ, ਉਹ ਬਹੁਤ ਜ਼ਿਆਦਾ ਨੇ ਗਿਣਤੀ ਦੇ ਵਿੱਚ।
ਹਾਂ। ਹੂੰ
ਫਿਰ ਉਸ ਤੋਂ ਬਾਅਦ ਫਿਲੀਪੀਨੋ ਕਮਿਊਨਿਟੀ ਆ ਜਿਹੜੀ, ਉਹਨਾਂ ਦੀ ਬਹੁਤ ਵੱਡੀ ਉੱਥੇ ਸੰਖਿਆ ਵਾ, ਪੋਰਚੁਗੀਜ਼ ਲੋਕਾਂ ਦੀ ਬਹੁਤ ਵੱਡੀ ਸੰਖਿਆ, ਇਟਾਲੀਅਨ ਲੋਕਾਂ ਦੀ ਬਹੁਤ ਵੱਡੀ ਸੰਖਿਆ ਵਾ। ਮਤਲਬ ਕੁੱਲ ਮਿਲਾ ਕੇ canada ਜਿਹੜਾ ਲੈਂਡ ਆਫ ਇਮੀਗ੍ਰੇਸ਼ਨ ਇਸ ਲਈ ਉਹ ਕਿਹਾ ਜਾਂਦਾ ਵੀ ਉੱਥੇ ਪੂਰੇ ਵਰਲਡ ਤੋਂ ਹੀ ਲੋਕ ਆਏ ਵੇ ਨੇ। ਪੰਜਾਬੀ ਆਪਾਂ ਕਿਉਂਕਿ ਪੰਜਾਬੀ ਮੀਡੀਆ ਨੇ ਇਸ ਤਰ੍ਹਾਂ ਉਹਨੂੰ ਗਲੋਰੀਫਾਈ ਕੀਤਾ ਵਾ ਵੀ ਪੰਜਾਬੀ ਬਹੁਤ ਹੈਗੇ, ਤਾਂ ਕਰਕੇ ਆਪਾਂ ਨੂੰ ਤਾਂ ਹੁਣ ਆਪਣਾ ਆਪ ਹੀ ਦਿਖੂਗਾ ਨਾ ਜੇ ਆਪਾਂ ਸ਼ੀਸ਼ੇ 'ਚ ਦੇਖਾਂਗੇ, ਤਾਂ ਕਰਕੇ ਪੰਜਾਬੀ ਲੱਗਦਾ।
ਹੂੰ ਬਿਲਕੁਲ।
ਪਰ ਉੱਥੇ ਸਾਰੀ ਹੀ ਕਮਿਊਨਿਟੀ ਬਹੁਤ ਜ਼ਿਆਦਾ ਵਾ ਤੇ ਸਾਰੀ ਕਮਿਊਨਿਟੀ ਦੇ ਵਿੱਚ ਕਿਤੇ ਨਾ ਕਿਤੇ ਇਸ਼ੂਸ ਹੈਗੇ ਨੇ।
ਅੱਛਾ, ਕਿਹੜੇ ਮੇਨ ਤੁਹਾਨੂੰ ਕੀ ਲੱਗਦਾ ਵੀ ਕਿਹੜੀਆਂ ਦੋ ਚਾਰ ਚੀਜ਼ਾਂ ਨੇ ਜਿਹੜੀਆਂ canada ਨੂੰ ਪੰਜਾਬ ਨਾਲੋਂ ਵੱਖ ਕਰਦੀਆਂ ਨੇ ਤੇ ਇੱਕ ਬਿਹਤਰ ਜਗ੍ਹਾ ਬਣਾਉਂਦੀਆਂ ਨੇ ਲੋਕਾਂ ਦੇ ਰਹਿਣ ਦੇ ਲਈ, ਜਿਹਦੇ ਕਰਕੇ ਪੰਜਾਬੀ ਇੰਨੀ ਵੱਡੀ ਵਸੋਂ ਦੇ ਵਿੱਚ ਉੱਥੇ ਵਸ ਰਹੇ ਨੇ?
ਪਹਿਲੀ ਗੱਲ ਤਾਂ ਉੱਥੇ ਸਭ ਤੋਂ ਜਿਹੜਾ ਵੱਡਾ ਮੇਨ ਪੁਆਇੰਟ ਆ ਉਹ ਉੱਥੇ ਮਿਨੀਮਮ ਵੇਜ ਰੇਟ ਹੈਗਾ। ਮਿਨੀਮਮ ਵੇਜ ਰੇਟ, ਤੁਸੀਂ ਕੋਈ ਵੀ ਕੰਮ ਕਰਦੇ ਹੋ, ਜਿਵੇਂ ਅੰਟਾਰੀਓ ਦੀ ਜਿਵੇਂ ਗੱਲ ਲਾਵਾਂ ਤਾਂ ਤੁਹਾਨੂੰ $16 ਮਿਲਣੇ ਹੀ ਮਿਲਣੇ ਆ, ਚਾਹੇ ਤੁਸੀਂ ਕਲੀਨਿੰਗ ਦਾ ਕੰਮ ਕਰਦੇ ਹੋ, ਚਾਹੇ ਤੁਸੀਂ ਮੈਕਡੋਨਲਡ ਦੇ ਵਿੱਚ ਬਰਗਰ ਬਣਾਉਂਦੇ ਹੋ, ਜਾਂ ਤੁਸੀਂ ਡਰਾਈਵਿੰਗ ਕਰਦੇ ਹੋ, ਜਾਂ ਤੁਸੀਂ ਹੋਰ ਕੋਈ ਵੀ ਆਪਣੇ ਹੱਥ ਨਾਲ ਕੰਮ ਕਰਦੇ ਹੋ, ਤੁਹਾਨੂੰ ਮਿਨੀਮਮ ਵੇਜ ਰੇਟ ਮਿਲਦਾ ਹੀ ਮਿਲਦਾ।
ਹੂੰ
ਉਹ canada ਨੂੰ ਇੰਡੀਆ ਦੇ ਨਾਲੋਂ ਵੱਖ ਕਰ ਦਿੰਦਾ। ਇੰਡੀਆ ਦੇ ਵਿੱਚ ਚਾਹੇ ਤੁਸੀਂ IPS officer ਹੋ, ਚਾਹੇ ਬਿਊਰੋਕਰੇਟ ਹੋ, ਪਰ ਤੁਹਾਨੂੰ ਕੋਈ, ਚਾਹੇ ਤੁਸੀਂ ਲੇਬਰ ਦੀ ਜੌਬ ਕਰਦੇ ਹੋ, ਇੱਥੇ ਮਿਨੀਮਮ ਵੇਜ ਰੇਟ ਨਹੀਂ ਹੈਗਾ।
ਹੂੰ
ਦੂਸਰੀ ਗੱਲ, ਉੱਥੇ ਲੋਅਰ ਲੈਵਲ ਦੇ ਉੱਪਰ, ਥੱਲੇ ਲੈਵਲ ਦੇ ਉੱਪਰ ਕਰਪਸ਼ਨ ਨਹੀਂ ਹੈਗੀ। ਇੰਡੀਆ ਦੇ ਵਿੱਚ ਹਲੇ ਵੀ ਲੋਅਰ ਲੈਵਲ ਦੇ ਉੱਪਰ, ਜਾਣੀ ਜਿਵੇਂ ਮੰਨ ਲਓ ਤੁਸੀਂ ਆਪਣਾ ਕੋਈ ਸਰਕਾਰੀ ਅਦਾਰੇ ਦੇ ਵਿੱਚ ਜਾਂ ਕਿਤੇ ਛੋਟੇ-ਮੋਟੇ ਕੰਮ ਕਰਵਾਉਣੇ ਆ, ਤੁਹਾਨੂੰ ਟਾਈਮ ਨਹੀਂ ਮਿਲਦਾ ਜਾਂ ਤੁਹਾਡਾ ਕੰਮ ਨਹੀਂ ਹੁੰਦਾ, ਫਿਰ ਤੁਸੀਂ ਬਰਾਈਬ ਦੇਣ ਦੀ ਕੋਸ਼ਿਸ਼ ਕਰਦੇ ਹੋ। ਪਰ canada ਦੇ ਵਿੱਚ ਤੁਹਾਨੂੰ ਇੱਦਾਂ ਨਹੀਂ ਹੁੰਦਾ। ਉੱਥੇ ਤੁਸੀਂ ਜੇ ਤੁਸੀਂ ਕੰਮ ਕਰਵਾਉਣਾ ਵਾ, ਤੁਹਾਨੂੰ ਕੰਮ ਤੁਹਾਡਾ ਹੋ ਜਾਂਦਾ ਵਾ। ਤੇ ਤੀਸਰੀ ਗੱਲ ਜਿਹੜੀ ਮੈਂ ਸਮਝਦਾ ਵੀ ਉੱਥੇ ਪੰਚੁਅਲਿਟੀ ਆ। ਜੇ ਤੁਸੀਂ ਕਿਸੇ ਨੂੰ 11 ਵਜੇ ਦਾ ਟਾਈਮ ਦਿੰਦੇ ਹੋ ਤਾਂ ਲੋਕ 11 ਵਜੇ ਪਹੁੰਚ ਜਾਂਦੇ ਨੇ। ਜ਼ਿਆਦਾ ਤੋਂ ਜ਼ਿਆਦਾ ਉਹ 15 ਮਿੰਟ ਵੇਟ ਕਰ ਲੈਣਗੇ, ਨਹੀਂ ਉਹ 11:15 ਤੇ ਆਪ ਹੀ ਉੱਠ ਕੇ ਚਲੇ ਜਾਂਦੇ ਨੇ। ਚੌਥੀ ਗੱਲ ਜਿਹੜੀ canada ਦੀ ਆ, ਉੱਥੇ ਸੋਸ਼ਲ ਫੈਬਰੀਕੇਸ਼ਨ ਵੀਕ ਆ। ਜਿਵੇਂ ਇੱਥੇ ਆਪਣੇ ਤੋਂ ਤੁਸੀਂ ਘਰ ਤੋਂ ਬਾਹਰ ਨਿਕਲਦੇ ਹੋ, ਤੁਹਾਨੂੰ 10 ਲੋਕ ਮਿਲਣ ਵਾਲੇ ਆ ਜਾਂਦੇ ਆ। ਉੱਥੇ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਤੁਹਾਡੇ ਗੁਆਂਢ ਦੇ ਵਿੱਚ ਕੌਣ ਰਹਿੰਦਾ। ਮੈਂ 8 ਸਾਲ ਤੋਂ ਇੱਕ ਘਰ ਦੇ ਵਿੱਚ ਰਹਿ ਰਿਹਾ, ਮੈਨੂੰ ਇਹ ਨਹੀਂ ਪਤਾ ਮੇਰੇ ਸਾਹਮਣੇ ਘਰ ਦੇ ਵਿੱਚ ਉੱਥੇ ਕੌਣ ਰਹਿ ਰਿਹਾ ਵਾ।
ਅੱਛਾ।
ਹਾਂਜੀ, ਉੱਥੇ ਸੋਸ਼ਲ ਫੈਬਰੀਕੇਸ਼ਨ ਤਾਂ ਵੀਕ ਹੈ, ਪਰ ਉਹੀ ਸੋਸ਼ਲ ਫੈਬਰੀਕੇਸ਼ਨ ਇਹ ਫਾਇਦਾ ਕਰ ਦਿੰਦਾ ਵਾ ਵੀ ਤੁਹਾਨੂੰ ਫੇਵਰਿਜ਼ਮ ਨਹੀਂ ਦੇਣਾ ਪੈਂਦਾ। ਮਤਲਬ ਹੁਣ ਤੁਹਾਡੇ ਕਿਸੇ ਗੁਆਂਢੀ ਨੇ ਕਹਿਤਾ, ਤੁਹਾਡੇ ਕਿਸੇ ਤਾਏ ਚਾਚੇ ਨੇ ਕਹਿਤਾ ਮੇਰਾ ਆਹ ਕੰਮ ਕਰ ਦੇ, ਚਾਹੇ ਉਹ ਸਹੀ ਆ ਚਾਹੇ ਗਲਤ ਆ, ਤੁਹਾਨੂੰ ਕਰਨਾ ਪੈਂਦਾ ਵਾ। ਪਰ ਉੱਥੇ ਜਦੋਂ ਤੁਸੀਂ ਕਿਸੇ ਨੂੰ ਨਹੀਂ ਜਾਣਦੇ, ਫਿਰ ਜਿਹੜਾ ਕੰਮ ਸਹੀ ਆ ਤੁਸੀਂ ਉਹੀ ਕਰੋਗੇ।
ਅੱਛਾ, ਜਿਵੇਂ ਅੱਜ ਦੀ ਤਾਰੀਖ ਦੇ ਵਿੱਚ ਬਹੁਤ ਲੋਕ ਹਨਾ, ਹੁਣ ਤਾਂ ਭਾਵੇਂ ਫਰਕ ਪਿਆ ਪੰਜਾਬ ਦੇ ਵਿੱਚ, ਪਰ ਬਹੁਤ ਲੋਕਾਂ ਦਾ ਇਹ ਸੁਪਨਾ ਜਿਹੜਾ ਰਿਹਾ ਵੀ ਭਾਈ canada ਜਾਣਾ, ਬੱਚੇ ਨੂੰ ਕਹਿ ਲਓ ਕਿ ਸਕੂਲਿੰਗ ਦੇ ਟਾਈਮ ਹੀ ਇਸ ਤਰੀਕੇ ਨਾਲ ਪੜ੍ਹਾਇਆ ਜਾਂਦਾ। ਉਹ ਅੱਜ ਪੰਜਵੀਂ ਦੇ ਵਿੱਚ ਆ, ਪਰ ਉਹਦੀ ਇੰਗਲਿਸ਼ 'ਤੇ ਜ਼ੋਰ ਦਿੱਤਾ ਜਾਊਗਾ ਵੀ ਭਾਈ canada ਜਾਣਾ, ਆਉਣ ਵਾਲੇ ਟਾਈਮ 'ਚ ਆਇਲਸ ਕਰਨੀ ਆ। ਮਤਲਬ ਪਰਸਨਲੀ ਕੀ ਕੀ ਸੁਜੈਸਟ ਕਰੋਗੇ ਵੀ canada ਇਸ ਵੇਲੇ canada ਕਿੰਨਾ ਲੋਕਾਂ ਦੇ ਲਈ ਜਿਹੜਾ ਆ ਜਾਣ ਦੇ ਲਈ, ਜਾਂ ਕਹੀਏ ਕਿ ਜ਼ਿਆਦਾ ਸੰਘਰਸ਼ ਆ, ਜਾਂ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ?
ਦੇਖੋ, ਜਾਣਾ ਜ਼ਰੂਰ ਚਾਹੀਦਾ ਵਾ, ਦੁਨੀਆ ਦੇਖਣੀ ਚਾਹੀਦੀ ਆ। ਇਹ ਤੁਹਾਡੀ ਕਾਲ ਆ ਉੱਥੇ ਜਾ ਕੇ ਵੀ ਤੁਸੀਂ ਉੱਥੇ ਰਹਿਣਾ ਜਾਂ ਬਸਣਾ, ਜਾਂ ਲੰਬੇ ਸਮੇਂ ਤੋਂ ਅੱਗੇ ਤੁਸੀਂ ਆਪਣਾ ਫਿਊਚਰ ਉੱਥੇ ਦੇਖਣਾ ਚਾਹੁੰਦੇ ਹੋ ਜਾਂ ਨਹੀਂ। ਜਿੱਥੇ ਤੱਕ ਤੁਸੀਂ ਗੱਲ ਕੀਤੀ ਵੀ ਇੰਗਲਿਸ਼, ਇੰਗਲਿਸ਼ ਸਿਰਫ ਇੱਕ ਲੈਂਗੁਏਜ ਆ, ਇਹ ਤੁਹਾਨੂੰ ਕੋਈ ਸਕਿੱਲ ਨਹੀਂ ਦਿੰਦੀ। ਮੈਂ ਉੱਥੇ canada ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਵਾਂ ਜਿਨ੍ਹਾਂ ਦੀ ਇੰਗਲਿਸ਼ ਠੀਕ ਠੀਕ ਆ, ਉਹ ਟੁੱਟੀ ਭੱਜੀ ਜਾਂ ਵਰਡਸ ਦੀ ਇੰਗਲਿਸ਼ ਬੋਲਦੇ ਆਗੇ, ਜਿੱਥੇ ਜਿਵੇਂ ਉਹ ਕਹਿ ਦੇਣਗੇ "you come here", ਇੱਦਾਂ ਦੀ ਇੰਗਲਿਸ਼, ਪਰ ਉਹ ਬਹੁਤ ਹਾਈਲੀ ਸਕਸੈਸਫੁਲ ਬਿਜ਼ਨਸਮੈਨ ਨੇਗੇ। ਬਹੁਤ ਸਾਰਾ ਉਹਨਾਂ ਦਾ ਕੰਮ ਆ, ਉਹਨਾਂ ਦੀਆਂ ਟਰੱਕ ਕੰਪਨੀਆਂ ਨੇਗੀਆਂ, ਆਪਣੇ ਵੱਡੇ ਵੱਡੇ ਰੈਸਟੋਰੈਂਟਸ ਦੀਆਂ ਚੇਨ। ਮੈਂ ਕਾਫੀ ਇੱਦਾਂ ਦੇ ਲੋਕਾਂ ਨੂੰ ਵੀ ਜਾਣਦਾ ਜਿਨ੍ਹਾਂ ਦੀ ਇੰਗਲਿਸ਼ ਬਹੁਤ ਹਾਈ ਟੌਪ ਲੈਵਲ ਦੀ ਆ, ਹਲੇ ਵੀ ਉਹ ਪਲੈਟਫਾਰਮ ਜੌਬਸ ਹੀ ਕਰ ਰਹੇ ਨੇਗੇ। ਰੈਸਟੋਰੈਂਟ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਉਹ ਸ਼ਿਫਟ ਰਨਰ ਹੋਣਗੇ ਜਾਂ ਫੈਕਟਰੀ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸ਼ਿਫਟ ਰਨਰ ਹੋਣਗੇ। ਸੋ ਇੰਗਲਿਸ਼ ਦਾ ਪੈਮਾਨਾ ਜੇ ਆਪਾਂ ਰੱਖਦੇ ਹਾਂ, ਇਹ ਸਹੀ ਨਹੀਂ ਹੈਗਾ। ਇੰਗਲਿਸ਼ ਸਿਰਫ ਇੱਕ ਲੈਂਗੁਏਜ ਆ, ਜਿਵੇਂ ਪੰਜਾਬੀ ਲੈਂਗੁਏਜ ਆ, ਹਿੰਦੀ ਲੈਂਗੁਏਜ ਆ, ਗੁਜਰਾਤੀ, ਉਰਦੂ ਜਾਂ ਤਮਿਲ ਲੈਂਗੁਏਜ ਆ, ਇਹ ਸਿਰਫ ਇੱਕ ਲੈਂਗੁਏਜਸ ਨੇ। ਇੰਗਲਿਸ਼ ਦਾ ਪੈਮਾਨਾ ਨਾ ਬਣਾਓ। ਤੇ ਜਿੱਥੇ ਤੱਕ ਹੁਣ ਤੁਸੀਂ ਗੱਲ ਕਰ ਰਹੇ ਹੋ ਵੀ ਕਿੰਨਾ ਲੋਕਾਂ ਨੂੰ ਜਾਣਾ ਚਾਹੀਦਾ ਵਾ, ਜਾਣਾ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਪਲੀਜ਼ ਆਪਣੇ ਹੱਥ ਦੇ ਵਿੱਚ ਇੱਕ ਹੱਥ ਦਾ ਹੁਨਰ ਜ਼ਰੂਰ ਲੈ ਕੇ ਜਾਇਓ। ਚਾਹੇ ਤੁਸੀਂ ਕਾਰਪੈਂਟਰੀ ਜਾਣਦੇ ਹੋ, ਚਾਹੇ ਤੁਸੀਂ ਕੁਕਿੰਗ ਦਾ ਕੰਮ ਜਾਣਦੇ ਹੋ, ਚਾਹੇ ਤੁਸੀਂ ਡਰਾਈਵਿੰਗ ਜਾਣਦੇ ਹੋ, ਪਰ ਇੱਕ ਹੱਥ ਦਾ ਹੁਨਰ ਜ਼ਰੂਰ ਲੈ ਕੇ ਜਾਓ। ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਐਸੇ ਗ੍ਰੇਡ 12, ਜਿਹਨੂੰ ਆਪਾਂ ਉਰੇ ਪਲੱਸ 2 ਕਹਿ ਦਿੰਦੇ ਆ, ਵੀ ਪਲੱਸ 2 ਪਾਸ ਕੀਤੀ, ਬੱਚਾ ਉੱਥੇ ਭੇਜ ਦਾਂਗੇ, ਵੈਰੀ ਸੌਰੀ ਟੂ ਸੇ, ਉੱਥੇ ਹੁਣ ਜੌਬਸ ਨਹੀਂ ਬਚੀਆਂ ਹੈਗੀਆਂ।
ਹਾਂ
ਤੁਹਾਨੂੰ ਮੈਂ ਇਹੋ ਜਿਹੇ ਲੋਕਾਂ ਨੂੰ ਵੀ ਜਾਣਦਾ ਵਾਂ, ਮੈਨੂੰ ਤਕਰੀਬਨ ਫੋਨ ਵੀ ਕਾਫੀ ਲੋਕਾਂ ਦੇ ਆਉਂਦੇ ਆ ਵੀ ਜੌਬ ਦਵਾ ਦਿਓ, ਪਰ ਉੱਥੇ ਜੌਬਸ ਹੁਣ ਜਿਹੜੀਆਂ ਲੇਬਰ ਜੌਬਸ ਨੇਗੀਆਂ, ਉਹਨਾਂ ਦਾ ਬਹੁਤ ਬੁਰਾ ਹਾਲ ਆ, ਜੌਬਸ ਨਹੀਂ ਮਿਲਦੀਆਂ। ਇਸ ਲਈ ਹੱਥ ਦਾ ਹੁਨਰ ਲੈ ਕੇ ਜਾਓ ਜਾਂ ਫਿਰ ਤੁਹਾਡੇ ਕੋਲ ਇੱਦਾਂ ਦੀ ਕੋਈ ਕੁਆਲੀਫਿਕੇਸ਼ਨ ਹੀ ਇੱਦਾਂ ਦੀ ਹੋਣੀ ਚਾਹੀਦੀ ਹੈ ਜਿਹੜੀ ਤੁਹਾਨੂੰ ਬਾਕੀਆਂ ਨਾਲੋਂ ਅਲੱਗ ਕਰਦੀ ਹੋਵੇ, ਚਾਹੇ ਉਹ ਜਿੱਦਾਂ ਡਾਕਟਰੀ ਦੀ ਪੜ੍ਹਾਈ ਹੋ ਗਈ, ਕਿਸੇ IT profession the job ਹੋ ਗਈ ਜਾਂ ਹੋਰ ਕੋਈ ਇੱਦਾਂ ਹਾਈ ਲੈਵਲ ਦੀ ਜੌਬ ਹੋ ਗਈ ਜਿਹੜੀ ਤੁਹਾਨੂੰ ਉੱਥੇ ਜਾ ਕੇ ਜੌਬ ਦਿਵਾਉਣ ਦੇ ਵਿੱਚ ਮਦਦ ਕਰ ਸਕੇ। ਤੇ ਬਾਕੀ ਮੇਰੀ ਸਾਰਿਆਂ ਨੂੰ ਇੱਕ ਹੀ ਅਪੀਲ ਆ, ਤੇ ਚਾਹੇ ਤੁਸੀਂ ਇਹਨੂੰ ਅਪੀਲ ਸਮਝ ਲਓ ਜਾਂ ਦਲੀਲ ਸਮਝ ਲਓ, ਤੁਸੀਂ ਮੈਚੁਰ ਹੋ ਕੇ ਜਾਓ, ਇੰਨੀ ਛੋਟੀ ਉਮਰ ਦੇ ਵਿੱਚ ਨਾ ਜਾਓ ਕਿ ਜਦੋਂ ਤੁਹਾਨੂੰ ਲੋਕ ਵਰਗਲਾ ਲੈਣ ਜਾਂ ਆਪਣੀਆਂ ਗੱਲਾਂ ਦੇ ਵਿੱਚ ਲਾ ਲੈਣ, ਕਿਉਂਕਿ ਛੋਟੀ ਉਮਰ ਜਿਹੜੀ ਹੁੰਦੀ ਆ ਉਹ ਫਰਸ਼ ਵਾਂਗੂ ਹੁੰਦੀ ਹੈਗੀ, ਤੁਸੀਂ ਕਦੇ ਵੀ ਉਹ ਤੋਂ ਜੇ ਮਾੜਾ ਜਿਹਾ ਕੋਈ ਪਾਣੀ ਪਾ ਜਾਵੇ ਤਿਲਕ ਸਕਦੇ ਹੋ।
ਜਸਪ੍ਰੀਤ, ਮੈਂ ਨਿਬੇੜਨ ਲੱਗਿਆ ਸੀ ਪਰ ਇੱਕ ਮੈਨੂੰ ਗੱਲ ਯਾਦ ਆ ਗਈ ਇੱਥੋਂ ਹੀ। ਇੱਕ ਜਿਹੜਾ ਰੁਝਾਨ ਚੱਲਿਆ ਹੋਇਆ ਇੱਥੋਂ ਤਾਂ ਚੱਲ ਹੀ ਰਿਹਾ ਸੀਗਾ ਕਿ ਅਮਰੀਕਾ ਦੀ ਡੌਂਕੀ ਲੱਗਦੀ ਆ, ਪਰ canada ਤੋਂ ਵੀ ਇਹ ਬਹੁਤ ਖਬਰਾਂ ਆਉਂਦੀਆਂ ਨੇ, ਕਹਿੰਦੇ canada ਤੋਂ US ਬਹੁਤ ਲੋਕ ਜਾਂਦੇ ਨੇ ਜਿਨ੍ਹਾਂ ਦਾ ਸਟੇਟਸ ਖਤਮ ਹੋਣ ਵਾਲਾ ਹੁੰਦਾ ਆ। ਮਤਲਬ ਉਹਦੇ ਵਿੱਚ ਕੀ ਕੱਲ੍ਹ ਨੂੰ ਕੀ ਕੱਢਣ ਨੂੰ ਉਹਨਾਂ ਨੂੰ, ਕਿਉਂਕਿ canada ਤੇ ਅਮਰੀਕਾ ਤਾਂ ਕਹਿੰਦੇ ਆਪਸ 'ਚ ਸਾਰੀ ਇਨਫੋਰਮੇਸ਼ਨ ਸ਼ੇਅਰ ਕਰਦੇ ਨੇ।
ਹਾਂਜੀ, ਇੱਦਾਂ ਹੀ ਉਹ ਜਿਹੜਾ ਡੋਂਕੀ ਰੂਟ ਇੰਡੀਆ ਤੋਂ ਇਸਤੇਮਾਲ ਹੁੰਦਾ ਸੀਗਾ, canada ਤੋਂ ਵੀ ਉਹੀ ਇਸਤੇਮਾਲ ਹੁੰਦਾ ਸੀਗਾ। ਉਹ ਇਸ ਕਰਕੇ ਹੁੰਦਾ ਸੀ ਕਿਉਂਕਿ ਪਿਛਲੇ ਜੇ ਕੁਝ ਸਮੇਂ ਤੋਂ canada ਨੇ ਆਪਣੇ ਇਮੀਗ੍ਰੇਸ਼ਨ ਦੇ ਜਿਹੜੇ ਰੂਲ ਸੀ ਉਹ ਬਦਲਤੇ ਸੀ। ਇੱਕ ਤਾਂ ਇੰਟਰਨੈਸ਼ਨਲ ਜਿਹੜੇ ਉੱਥੇ ਦੇ ਸਟੂਡੈਂਟਸ ਜਾਂਦੇ ਸੀਗੇ ਉਹਨਾਂ ਦੇ ਉੱਪਰ ਕੈਪ ਕਰਤਾ ਸੀ, 40 ਤੋਂ 50% ਤੱਕ ਨੰਬਰ ਉਹਨਾਂ ਦੇ ਘਟਾਤੇ ਸੀ, ਤੇ ਬਾਕੀ ਜਿਹੜੇ ਉਹਨਾਂ ਦੇ CRS score ਆ, ਯਾਨੀ ਕਿ ਜਿਹੜੇ PR ਕਰਨ ਦੇ ਲਈ ਸਕੋਰ ਚਾਹੀਦੇ ਹੁੰਦੇ ਆ, ਉਹ ਉਹਨਾਂ ਨੇ ਬਹੁਤ ਉੱਚੇ ਪੱਧਰ ਦੇ ਉੱਪਰ ਤੱਕ ਲੈ ਗਏ ਸੀਗੇ। ਜਿਹੜੇ ਜਿੱਦਾਂ ਕਿ ਪਹਿਲਾਂ ਆਪਾਂ ਨੂੰ 450 ਦੇ ਕਰੀਬ ਉਹ ਸਕੋਰ ਚੱਲਦਾ ਹੁੰਦਾ ਸੀਗਾ, ਉਹ ਹੁਣ 520 ਤੋਂ ਉੱਪਰ ਸਕੋਰ ਰਹਿੰਦਾ ਵਾ।
ਦਾਅਵੇਦਾਰੀ ਵੱਧ ਗਿਆ ਨਾ।
ਹਾਂਜੀ, ਦਾਅਵੇਦਾਰੀ ਵੱਧ ਗਈ ਕਿਉਂਕਿ ਕੋਵਿਡ ਦੇ ਵਿੱਚ ਉਹਨਾਂ ਨੇ ਜਿਹੜੀ ਆਫਸ਼ੋਰ ਹੁੰਦੀ ਹੈਗੀ ਇਮੀਗ੍ਰੇਸ਼ਨ, ਉਹ ਨੰਬਰਸ ਨਹੀਂ ਸੀ ਲਏ, ਸਿਰਫ ਜਿਹੜੇ canada ਦੇ ਅੰਦਰ ਅੰਦਰ ਹੀ ਇਨਸ਼ੋਰ ਹੀ ਹੁੰਦੀਆਂ ਨੇਗੀਆਂ ਭਰਤੀਆਂ ਜਾਂ ਇਨਸ਼ੋਰ ਹੀ ਲੋਕ ਜਿਹੜੇ ਅਪਲਾਈ ਕਰਦੇ ਸੀ ਉਹਨਾਂ ਨੂੰ ਹੀ ਸਿਰਫ canada ਦੀ PR ਦਿੱਤੀ ਸੀ। ਤੇ ਹੁਣ ਉਹ ਪੂਰੇ ਵਰਲਡ ਵਾਈਡ ਤੋਂ ਨੰਬਰਸ ਆਉਂਦੇ ਹੈਗੇ, ਤਾਂ ਕਰਕੇ ਉਹ ਨੰਬਰਸ ਕਾਫੀ ਹਾਈ ਚਲੇ ਗਏ। ਤਾਂ ਕਰਕੇ ਜਿਹੜੇ +2 ਪਾਸ ਬੱਚੇ ਸੀਗੇ ਜਾਂ ਜਿਹੜੇ internationstudent ਗਏ ਸੀਗੇ ਉਹਨਾਂ ਦੀਆਂ PR ਨਹੀਂ ਹੁੰਦੀਆਂ ਸੀਗੀਆਂ, PR ਬਹੁਤ ਮੁਸ਼ਕਲ ਹੋ ਰਹੀ ਸੀਗੀ ਕਿਉਂਕਿ ਇੰਨਾ ਸਕੋਰ ਜਿਹੜਾ +2 ਪਾਸ ਕਰਦਾ ਬੱਚਾ ਉਹਦਾ ਨਹੀਂ ਬਣਦਾ ਹੁੰਦਾ। ਉਹ ਕੁਛ ਬੱਚੇ ਸੀਗੇ ਜਿਹੜੇ ਏਜੰਟਾਂ ਦੀਆਂ ਗੱਲਾਂ ਦੇ ਵਿੱਚ ਆ ਗਏ ਜਾਂ ਕਿਸੇ ਦੇ ਪਿੱਛੇ ਲੱਗ ਗਏ, ਉਹ ਫਿਰ canada ਤੋਂ ਅਮਰੀਕਾ ਦੀ ਡੋਂਕੀ ਲਾਉਣ ਲੱਗ ਗਏ ਸੀਗੇ। ਤੇ ਕਾਫੀ ਲੋਕ ਗਏ ਵੀ ਨੇ, ਕਾਫੀ ਲੋਕਾਂ ਨੂੰ ਮੈਂ ਪਰਸਨਲੀ ਵੀ ਜਾਣਦਾ, ਮੈਂ ਸਟੋਰੀਜ਼ ਵੀ ਕੀਤੀਆਂ ਸੀ ਜਿਹੜੇ ਲੋਕ ਗਏ ਨੇ। ਪਰ ਹੁਣ ਉੱਥੇ ਸਰਕਾਰ ਬਦਲ ਚੁੱਕੀ ਆ, ਉੱਥੇ ਦੀ ਰਜੀਮ ਬਦਲ ਚੁੱਕੀ ਆ ਤੇ ਹੁਣ ਉੱਥੇ ਵੀ ਹਾਲਾਤ ਸਾਜ਼ਗਾਰ ਨਹੀਂ ਰਹਿ ਗਏ। ਉਮੀਦ ਕਰਦਾ ਤੇ ਮੈਂ ਅਰਦਾਸ ਵੀ ਕਰਦਾ ਜਿਹੜੇ ਉਹ ਗਏ ਨੇ ਸਹੀ ਸਲਾਮਤ ਹੋਣਗੇ।
ਪਰ ਇਹ ਹੁਣ ਉਹ ਦੁਬਾਰਾ ਫਿਰ canada ਆਉਂਦੇ ਨੇ ਤਾਂ ਉਹ ਤਾਂ ਇੱਧਰ ਵੀ ਫਿਰ ਗੈਰ ਕਾਨੂੰਨੀ ਹੋ ਜਾਣਗੇ ਨਾ।
ਹਾਂਜੀ, ਨਹੀਂ, ਦੁਬਾਰਾ ਉਹ canada ਆ ਨਹੀਂ ਸਕਣਗੇ। ਤੇ ਉਹਨਾਂ ਦਾ ਜੇ ਉਹਨਾਂ ਨੇ ਆਪਣੀ ਪਹਿਲਾਂ ਹੀ ਉੱਥੇ ਜਾ ਕੇ ਰਿਫਿਊਜੀ ਕਲੇਮ ਲਾ ਦਿੱਤਾ ਜਾਂ ਅਸਾਈਲਮ ਕਲੇਮ ਲਾ ਦਿੱਤਾ, ਫਿਰ ਉਹ canada ਆਉਣਾ ਉਹਨਾਂ ਦੇ ਲਈ ਰਾਹ ਬੰਦ ਆ ਇੱਕ ਤਰ੍ਹਾਂ ਦੇ।
ਚੰਗਾ ਲੱਗਿਆ ਬਈ, ਇੱਕ ਵਾਰੀ ਫੇਰ ਦੱਸ ਕਹਿ ਰਿਹਾ ਗੱਲ ਕਰਕੇ, ਤੇ ਉਮੀਦ ਕਰਦੇ ਵੀ ਅਗਲੀ ਵਾਰੀ canada 'ਚ ਮੁਲਾਕਾਤ ਹੋਊਗੀ। ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, ਤੁਹਾਡੇ ਦੇਖਣ ਵਾਲੇ ਤਾਂ ਤੁਹਾਡੇ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ।
Thank you. ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ, ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।